ਪੀਰਾਂ ਫਕੀਰਾਂ ਦੀ ਨਗਰੀ ਚੈਨਲ ਤੇ ਸਵਾਗਤ ਹੈ ਸਾਰੇ ਹੀ ਸਤਿਕਾਰਯੋਗ ਸਰੋਤਿਆਂ ਦਾ। ਸੋ ਦੋਸਤੋ, ਅੱਜ ਇੱਕ ਅਘੋਰੀ ਜੀ ਦਾ ਸ਼ਾਬਰ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਅਘੋਰੀ ਜੀ ਦਾ ਸ਼ਾਬਰ ਮੰਤਰ ਜੋ ਕਿ ਹਰ ਤਰ੍ਹਾਂ ਦੇ ਕੀਤੇ ਕਰਾਏ, ਲੱਗੇ ਲਗਾਏ, ਭੇਜੇ ਭਜਾਏ ਸਾਰਿਆਂ ਦੇ ਲਈ ਹੀ ਫਾਇਦਾ ਕਰਨ ਵਾਲਾ ਇਹ ਅਘੋਰੀ ਦਾ ਸ਼ਾਬਰ ਮੰਤਰ ਹੈ। ਇਸ ਮੰਤਰ ਦੇ ਲਈ ਜਿਹੜੇ ਵੀ ਮਿਹਨਤ ਕਰਨਗੇ, ਉਹਨਾਂ ਦੇ ਲਈ ਇਹ ਆ ਕਿ ਜ਼ਿਆਦਾ ਮਿਹਨਤ ਦੀ ਵੀ ਜ਼ਰੂਰਤ ਨਹੀਂ, ਪਰ ਇਸ ਮੰਤਰ ਨੂੰ ਜਿਨ੍ਹਾਂ ਨੇ ਵੀ ਕੰਠ ਕਰ ਲਿਆ, ਕੰਠ ਕਰਨੇ ਤੋਂ ਬਾਅਦ ਥੋੜ੍ਹੇ ਦਿਨਾਂ ਦੀ ਮਿਹਨਤ ਕਰਕੇ ਇਹ ਚਲਾਇਆ ਜਾ ਸਕਦਾ। ਇਸ ਮੰਤਰ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੀਤਾ ਕਰਾਇਆ ਹੋਵੇ, ਤੁਹਾਡੇ ਆਪਣੇ ਤੇ ਹੋਵੇ ਉਹ ਵੀ ਠੀਕ ਹੋਊਗਾ, ਜੇਕਰ ਕਿਸੇ ਤੇ ਵੀ ਹੁੰਦਾ ਉਹ ਵੀ ਠੀਕ ਹੋਊਗਾ। ਕੋਈ ਕੀਤਾ ਕਰਾਇਆ ਹੋਵੇ, ਕੋਈ ਲੱਗਾ ਲਗਾਇਆ ਹੋਵੇ, ਕੋਈ ਭੇਜਿਆ ਭਜਾਇਆ ਹੋਵੇ, ਜੰਤਰ ਹੋਵੇ, ਮੰਤਰ ਹੋਵੇ, ਤੰਤਰ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਉਹਦੇ ਲਈ ਇਹ ਅਘੋਰੀ ਬਾਬਾ ਜੀ ਦਾ ਜੋ ਕਿ ਸ਼ਾਬਰ ਮੰਤਰ ਹੈ, ਇਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਨੇ ਤੋਂ ਬਾਅਦ ਚਲਾਉਣਾ ਹੈ। ਲੇਕਿਨ ਇਹ ਮੰਤਰ ਚਲਾਉਣ ਦੇ ਲਈ ਸਾਫ਼ ਪਾਕ ਰਹਿਣਾ ਬਹੁਤ ਜ਼ਰੂਰੀ ਹੈ ਤੇ ਨਾਲ ਦੀ ਨਾਲ ਇਹ ਆ ਕਿ ਕਿਸੇ ਅੱਛੇ ਕੰਮ ਲਈ ਹੀ ਵਰਤਿਆ ਜਾਵੇ ਤਾਂ ਇਹ ਫਾਇਦਾ ਕਰੇਗਾ। ਸੋ ਮੈਂ ਉਹ ਅਘੋਰੀ ਬਾਬਾ ਜੀ ਦਾ ਮੰਤਰ ਪਾਠ ਤੁਹਾਡੇ ਨਾਲ ਸਾਂਝਾ ਕਰਾਂ, ਤੁਹਾਨੂੰ ਦੱਸਾਂ ਇਸ ਤਰ੍ਹਾਂ ਅਘੋਰੀ ਬਾਬਾ ਜੀ ਦਾ ਇਹ ਸ਼ਾਬਰ ਮੰਤਰ ਹੈ। ਓਮ ਨਮੋ ਆਦੇਸ਼ ਗੁਰੂ ਕਾ। ਅਘੋਰੀ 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 ਕਹਾਂ ਚੱਲੇ, ਅਘੋਰੀ ਸ਼ਮਸ਼ਾਨ ਸੇ ਚੱਲੇ, ਅਘੋਰੀ ਕੇ ਸਾਥ ਕੌਣ ਚੱਲੇ, ਅਘੋਰੀ ਕੇ ਸਾਥ ਮੜੀ ਚੱਲੇ, ਮਸਾਣੀ ਚੱਲੇ, ਸ਼ਮਸ਼ਾਨ ਕੇ ਭੂਤ ਪ੍ਰੇਤ ਚੱਲੇ, ਮਾਰੋ ਮਾਰ ਕਰਤੇ ਚੱਲੇ, ਧਾੜੋ ਧਾੜ ਕਰਤੇ ਚੱਲੇ। ਅਮੁਖ, ਜਿੱਥੇ ਅਮੁਖ ਸ਼ਬਦ ਆਉਂਦਾ ਹੈ ਉੱਥੇ ਤੁਸੀਂ ਆਪਣਾ ਨਾਮ ਲੈਣਾ ਹੈ, ਜਾਂ ਫਿਰ ਜਿਹਦੇ ਲਈ ਤੁਸੀਂ ਇਹ ਪਾਠ ਕਰਨਾ ਉਹਦਾ ਨਾਮ ਲੈਣਾ ਹੈ। ਜੇ ਤੁਸੀਂ ਆਪਣਾ ਨਾਮ ਲਓਗੇ ਤਾਂ ਤੁਹਾਡਾ ਫਾਇਦਾ ਹੋਊਗਾ, ਜਾਂ ਫਿਰ ਜਿਹਦੇ ਲਈ ਤੁਸੀਂ ਪਾਠ ਕਰਨਾ ਉਹਦਾ ਨਾਮ ਲੈਣਾ ਹੋਏਗਾ। ਅਮੁਖ ਕੇ ਹਰ ਰੋਗ ਦੋਸ਼ ਕੋ ਦੂਰ ਕਰੇ, ਕੀਏ ਕੋ ਕਰਵਾਏ ਕੋ, ਭੇਜੇ ਕੋ ਭਜਵਾਏ ਕੋ, ਅੜੰਤ ਕੋ ਹੜੰਤ ਕੋ, ਓਝਾ ਕੋ ਮੁੱਲਾ ਮੌਲਵੀ ਕੋ, ਮੀਆਂ ਕੋ ਡਾਇਨ ਕੋ, ਨਾ ਦੂਰ ਕਰੇ ਤੋ ਅਘੋਰੀ ਨਾ ਕਹਿਲਾਏ। ਮੁਗਾਲ ਕੋ ਮੁੱਠ ਕੋ ਸੁੱਟ ਕੋ, हर प्रकार के नजर दोष को इसी पल इसी घड़ी अंगोरी लेकर जाए तो अघोर ना कहलाए। ਸ਼ਬਦ ਸਾਚਾ ਪਿੰਡ ਕਾਚਾ, ਦੇਖਾਂ ਅਘੋਰੀ ਤੇਰੇ ਸ਼ਬਦ ਕਾ ਤਮਾਸ਼ਾ। ਸੱਤੇ ਕਾ ਨਾਮ ਆਦੇਸ਼ ਆਦੇਸ਼ ਆਦੇਸ਼। ਸੋ ਦੋਸਤੋ, ਇਹ ਅਘੋਰੀ ਸ਼ਾਬਰ ਮੰਤਰ ਹੈ। ਸੋ ਇਹ ਮੰਤਰ ਬੜੇ ਪਿਆਰ ਦੇ ਨਾਲ ਚਲਾ ਸਕਦੇ ਹਾਂ। ਸੋ ਦੋਸਤੋ, ਇਹ ਸ਼ਾਬਰ ਮੰਤਰ ਜਾਂ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।